ਨਿਕੰਮੇ ਧੀਆਂ ਪੁੱਤ ਕਈ ਵਾਰ ਆਪਣੇ ਮਾਂ-ਬਾਪ ਨੂੰ ਕਹਿ ਦੇਣਗੇ, ਤੁਹਾਨੂੰ ਤੇ ਕੁਝ ਪਤਾ ਹੀ ਨਹੀਂ ਹੈ। ਕਈ ਵਾਰ ਤੁਸੀਂ ਸਮਾਜ 'ਚ ਵਿਚਰਦਿਆਂ ਵੇਖਦੇ ਹੋ, ਕੁਝ ਲੋਕਾਂ ਦੇ ਬੱਚੇ ਕਹਿਣਗੇ ਆਪਣੀ ਮਾਂ ਨੂੰ, ਆਪਣੇ ਬਾਪ ਨੂੰ, ਤੁਹਾਨੂੰ ਤੇ ਪਤਾ ਹੀ ਨਹੀਂ, ਦੁਨੀਆ ਤੇ ਬੜੀ ਗਾਂਹ ਲੰਘ ਗਈ, ਤੁਸੀਂ ਤੇ ਬੜੇ ਪਿਛਾਂਹ ਖਿੱਚੂ ਦੀ ਸੋਚ ਦੇ ਮਾਲਕ ਹੋ, ਜਾਂ ਕਹਿ ਦਿਓ ਕਿ ਤੁਸੀਂ ਬੜੇ ਬੈਕਵਰਡ ਜਿਹੇ ਹੋ, ਹੁਣ ਤਾਂ ਨਵੀਂ ਸੋਚ, ਨਵੀਂ ਜਨਰੇਸ਼ਨ ਵਾਲੀ ਗੱਲ ਆ ਗਈ, ਮੰਮੀ ਤੇਰਾ ਤੇ ਰੰਗ ਹੀ ਇਦਾਂ ਦਾ, ਪਾਪਾ ਤੈਨੂੰ ਤੇ ਆਹ ਕੰਮ ਨਹੀਂ ਕਰਨ ਹੁੰਦਾ। ਕਈ ਵਾਰ ਕੁਝ ਧੀਆਂ ਪੁੱਤ ਕਹਿ ਦੇਣਗੇ। ਜੇ ਪਿਆਰ ਨਾਲ ਕਹਿ ਦੇਣ ਤੇ ਕੋਈ ਗੱਲ ਨਹੀਂ, ਜੇ ਉਹ ਗੁੱਸੇ ਨਾਲ ਕਹਿਣ, ਝਿੜਕ ਕੇ ਕਰਨ ਜਾਂ ਆਪਣੇ ਆਪ ਨੂੰ ਸਾਬਤ ਕਰਨਾ ਚਾਹਣ ਆਪਣ, ਤਾਂ ਫਿਰ ਮਾਂ ਪਿਓ ਨੂੰ ਬੜਾ ਦੁੱਖ ਹੁੰਦਾ। ਬੇਸ਼ੱਕ ਮਾਂ-ਬਾਪ ਕੁਝ ਵੀ ਨਾ ਕਹਿਣ, ਅਕਸਰ ਮਾਂ-ਬਾਪ ਕਹਿੰਦੇ ਵੀ ਕੁਝ ਨਹੀਂ ਆ, ਪਰ ਜਦੋਂ ਉਹ ਕਿਤੇ ਜਵਾਬ ਦਿੰਦੇ ਨਾ, ਤਾਂ ਕੋਈ ਤੁਹਾਡੇ ਵਰਗਾ ਸੱਜਣ ਜਵਾਬ ਦਿੰਦਾ ਕਿ ਪੁੱਤਰਾ ਬਹਿ ਜਾ, ਧੀਏ ਬਹਿ ਜਾ, ਮੈਂ ਦੱਸਦਾ ਕਿ ਤੇਰੀ ਮਾਂ ਨੂੰ ਜਾਂ ਤੇਰੇ ਬਾਪ ਨੂੰ ਅਕਲ ਹੈਗੀ ਕਿ ਨਹੀਂ ਹੈਗੀ ਸੀ, ਇਹ ਤੇਰੀ ਮਾਂ ਸੋਹਣੀ ਹੈਗੀ ਜਾਂ ਨਹੀਂ ਹੈਗੀ ਸੀ, ਤੇਰਾ ਬਾਪ ਸੋਹਣਾ ਹੈਗਾ ਸੀ ਕਿ ਨਹੀਂ ਹੈਗਾ ਸੀ। ਫਿਰ ਉਹਦਾ ਜਵਾਬ ਸੁਣ ਕੇ ਨਾ ਵੱਡਿਆਂ ਵੱਡਿਆਂ ਦੀਆਂ ਅੱਖਾਂ ਦੇ ਵਿੱਚ ਤੁਹਾਡੇ ਵਰਗੇ ਪਾਣੀ ਲਿਆ ਦਿੰਦੇ ਨੇ। ਪਾਣੀ ਵੀ ਇਸ ਕਰਕੇ ਹੁੰਦਾ ਕਿਉਂਕਿ ਸੱਚ ਬੋਲਦੇ ਫਿਰ ਤੁਸੀਂ। ਫਿਰ ਤੁਹਾਡੇ ਵਰਗੇ ਸੱਜਣ ਕਹਿੰਦੇ, ਪੁੱਤ, ਧੀਏ, ਜਦੋਂ ਤੇਰੀ ਮਾਂ ਜਿਹਨੇ ਜਦੋਂ ਤੈਨੂੰ ਪੈਦਾ ਕੀਤਾ ਸੀ ਨਾ, ਪੈਦਾ ਕਰਨ ਦਾ ਸਮਾਂ ਆਇਆ ਸੀ, ਇਹਨੇ ਆਪਣੇ ਹਿੱਸੇ ਦੀਆਂ ਰੋਟੀਆਂ ਵੀ ਤੈਨੂੰ ਖਵਾਈਆਂ ਧੀਏ। ਤੈਨੂੰ 9 ਮਹੀਨੇ, 10 ਮਹੀਨੇ ਪੁੱਤਰਾ ਤੈਨੂੰ ਆਪਣੇ ਪੇਟ 'ਚ ਰੱਖਿਆ ਤੇ ਆਪਣੇ ਜਿਹੜੀਆਂ ਰਾਤਾਂ ਦੀ ਨੀਂਦਾਂ ਸੀ, ਉਹ ਵੀ ਤੇਰੇ ਤੋਂ ਕੁਰਬਾਨ ਕਰ ਦਿੱਤੀਆਂ। ਤੂੰ ਤੇ ਇੱਕ ਦਿਨ ਨਹੀਂ ਨੀਂਦ ਕੁਰਬਾਨ ਕਰ ਸਕਦਾ, ਕਰ ਸਕਦੀ। ਇਹਨੇ 9 ਮਹੀਨੇ ਦਿਨ ਜਿਹੜੀਆਂ ਸੀ ਤੇਰੇ ਲਈ ਨੀਂਦਾਂ ਖਰਾਬ ਕੀਤੀਆਂ, ਜਾਗੀਆਂ। 9 ਮਹੀਨਿਆਂ ਤੋਂ ਬਾਅਦ ਜਦੋਂ ਤੇਰਾ ਜਨਮ ਹੋਇਆ ਤੇ ਕਿੰਨੇ ਸਾਲ ਇਹਨੇ ਰੱਜ ਕੇ ਰੋਟੀ ਵੀ ਨਹੀਂ ਖਾਧੀ, ਰੱਜ ਕੇ ਸੁੱਤੀ ਵੀ ਨਾ ਤੇਰੀ ਮਾਂ, ਨਾ ਤੇਰਾ ਬਾਪ ਸੁੱਤਿਆ। ਤੇ ਹਰ ਵੇਲੇ ਤੈਨੂੰ ਚੁੱਕੀ ਫਿਰਨਾ, ਹਰ ਵੇਲੇ ਤੈਨੂੰ ਪਿਆਰ ਕਰਨਾ, ਹਰ ਵੇਲੇ ਤੈਨੂੰ ਸਾਫ਼ ਸੁਥਰਾ ਰੱਖਣਾ। ਇਸ ਕਰਕੇ ਤੇਰੀ ਮਾਂ ਦਾ ਜਿਹੜਾ ਰੰਗ ਰੂਪ ਸੀ ਨਾ, ਧੀਏ ਪੁੱਤਰਾ, ਤੈਨੂੰ ਸਾਂਭਣ ਦੇ ਲਈ, ਤੈਨੂੰ ਪੈਦਾ ਕਰਨ ਦੇ ਲਈ ਉਹਨੇ ਕੁਰਬਾਨ ਕਰ ਦਿੱਤਾ। ਤੂੰ ਤੇ ਇੱਕ ਕੋਈ ਛੋਟੀ ਜਿਹੀ ਚੀਜ਼ ਨਹੀਂ ਕੁਰਬਾਨ ਕਰ ਸਕਦਾ, ਇਹਨੇ ਤੇ ਆਪਣਾ ਚਿਹਰੇ ਦਾ ਨੂਰ ਤੇਰੇ ਤੋਂ ਪੁੱਤ ਕੁਰਬਾਨ ਕਰਤਾ, ਆਪਣੀਆਂ ਕਈ ਮਹੀਨਿਆਂ ਦੀਆਂ, ਸਾਲਾਂ ਦੀਆਂ ਨੀਂਦਾਂ ਤੇਰੇ ਤੋਂ ਕੁਰਬਾਨ ਕਰ ਦਿੱਤੀਆਂ। ਕਿਤੇ ਤੂੰ ਦੋ ਦਿਨ ਜਾਗ ਕੇ ਤੇ ਵੇਖ, ਰਾਤ ਜਾਗ ਕੇ ਵੇਖ, ਤੇਰੇ ਚਿਹਰੇ ਦਾ ਕੀ ਹਾਲ ਬਣ ਜਾਊਗਾ। ਤੂੰ ਸਾਰੀ ਦਿਹਾੜੀ ਐਵੇਂ ਰਵੇਂਗਾ ਜਿਵੇਂ ਤੈਨੂੰ ਬੁਖਾਰ ਹੋ ਗਿਆ, ਥੱਕਿਆ ਟੁੱਟਿਆ ਡਿੱਗਦਾ ਫਿਰਦਾ ਰਵੇਂਗਾ। ਪਰ ਤੇਰੀ ਮਾਂ, ਤੇਰਾ ਬਾਪ ਜਿਹੜਾ ਸੀ ਨਾ, ਜਦੋਂ ਤੈਨੂੰ ਛੋਟਾ ਸਾਂ ਪੁੱਤਰਾ, ਰਾਤ ਵੀ ਜਾਗਦੇ ਸੀ ਤੇ ਦਿਨੇ ਵੀ ਕੰਮ ਕਰਦੇ ਸੀ, ਫਿਰ ਵੀ ਉਸ ਰੱਬ ਦਾ ਸ਼ੁਕਰਾਨਾ ਕਰਦੇ ਕਿ ਸ਼ੁਕਰ ਹੈ ਰੱਬਾ, ਤੂੰ ਸਾਨੂੰ ਧੀਆਂ ਪੁੱਤਰ ਦਿੱਤੇ, ਤੂੰ ਸਾਨੂੰ ਮਾਂ ਬਾਪ ਬਣਨ ਦਾ ਮਾਣ ਬਖਸ਼ਿਆ ਉਹਨਾਂ ਨੇ। ਤੇ ਪੁੱਤਰਾ, ਅੱਜ ਤੂੰ ਉਹਨਾਂ ਨੂੰ ਕਹਿ ਰਿਹਾ ਤੁਹਾਡੀ ਸ਼ਕਲ ਨਹੀਂ ਚੰਗੀ, ਤੁਹਾਨੂੰ ਅਕਲ ਨਹੀਂ ਹੈਗੀ। ਜੇ ਅਕਲ ਨਾ ਹੁੰਦੀ ਤੇ ਪੁੱਤਰਾ, ਜਿੱਥੇ ਤੂੰ ਲਿਬੜਿਆ ਪਿਆ ਸਾਂ, ਜਿੱਥੇ ਧੀਏ ਤੂੰ ਲਿਬੜੀ ਪਈ ਹੁੰਦੀ ਹਾਂ, ਉੱਥੇ ਤੇਰੀ ਮਾਂ ਛੱਡ ਦਿੰਦੀ, ਤੂੰ ਜਿੱਦਾਂ ਵੀ ਹੁੰਦੀ, ਫਿਰ ਲੋਕਾਂ ਨੇ ਕਹਿਣਾ ਸੀ ਤੇਰੀ ਮਾਂ ਕਮਲੀ ਸੀ, ਤੇਰੀ ਮਾਂ ਨਿਕੰਮੀ ਸੀ, ਉਹਨੇ ਤੈਨੂੰ ਸਾਂਭਿਆ ਹੀ ਨਹੀਂ। ਅੱਜ ਜੇ ਤੈਨੂੰ ਬਹਿਣ ਜੋਗਾ, ਤੈਨੂੰ ਉੱਠਣ ਜੋਗਾ, ਤੈਨੂੰ ਬੋਲਣ ਜੋਗਾ ਕਰਤਾ ਨਾ, ਤੇ ਸ਼ੁਕਰ ਕਰ, ਤੂੰ ਦੂਜਾ ਰੱਬ ਤੇ ਵੇਖਿਆ ਨਹੀਂ ਆ, ਜਿਹਦੀ ਤੂੰ ਬੇਨਤੀ ਅਰਦਾਸ ਕਰਦਾ ਹੈ ਆਪਣੇ ਧਰਮ ਦੇ ਮੁਤਾਬਕ। ਲੇਕਿਨ ਇਸ ਮਾਂ-ਬਾਪ ਨੂੰ ਤਾਂ ਤੂੰ ਰੱਬ ਦੇ ਰੂਪ 'ਚ ਵੇਖਿਆ ਹੀ ਹੈ ਨਾ।
ਜਿਨ੍ਹਾਂ ਨੇ ਇੰਨਾ ਕੁਝ ਕੁਰਬਾਨ ਕਰ ਦਿੱਤਾ, ਆਪਣੀ ਜ਼ਿੰਦਗੀ ਦੀ ਸਾਰੀ ਕਮਾਈ ਤੁਹਾਡੇ ਲਈ ਲਾ ਦਿੱਤੀ। ਫਿਰ ਜਦੋਂ ਇਹੋ ਜਿਹਾ ਕੋਈ ਸੱਜਣ ਤੁਹਾਡੇ ਵਰਗਾ ਕਹਿੰਦਾ ਨਾ, ਫਿਰ ਅਗਲੇ ਦੇ ਮੂੰਹ 'ਚ ਉਂਗਲਾਂ ਪੈ ਜਾਂਦੀਆਂ ਵਾਕਿਆ ਹੀ, ਕਿਉਂਕਿ ਇਹ ਰਿਸ਼ਤੇ ਬਹੁਤ ਵੱਡੇ ਨੇ, ਮਾਂ ਜਾਂ ਬਾਪ ਦਾ ਰਿਸ਼ਤਾ। ਅਕਸਰ ਵੇਖਿਆ ਗਿਆ ਕਿ ਜਦੋਂ ਮਾਂ ਜਿਹੜੀ ਆ ਉਹੀ ਬੱਚੇ ਨੂੰ ਬੋਲਣਾ ਸਿਖਾਉਂਦੀ ਆ, ਮਾਂ ਹੀ ਬੱਚੇ ਨੂੰ ਬਹਿਣਾ ਸਿਖਾਉਂਦੀ ਆ। ਬਾਪ ਕਮਾਈਆਂ ਕਰ ਕਰਕੇ ਉਹਨੇ ਕਦੀ ਵੀ ਆਪਣੇ ਲਈ ਕੁਝ ਨਹੀਂ ਖਰੀਦਿਆ ਹੁੰਦਾ। ਤੁਸੀਂ ਵੇਖੋ, ਮਾਂ ਬਾਪ ਜੇ ਬਾਜ਼ਾਰ ਜਾਂਦੇ ਨਾ ਧੀਆਂ ਪੁੱਤਰਾਂ ਨੂੰ ਲੈ ਕੇ, ਅਕਸਰ ਤੁਸੀਂ ਜਾਂਦੇ ਹੀ ਹੋ, ਜੇ ਤੁਹਾਨੂੰ ਪਤਾ ਲੱਗ ਜਾਂਦਾ ਕਿ ਤੁਹਾਡਾ ਪੁੱਤਰ, ਤੁਹਾਡੀ ਧੀ ਨੂੰ ਆਹ ਚੀਜ਼ ਪਸੰਦ ਆ, ਤੁਸੀਂ ਆਪਣੇ ਲਈ ਉੱਥੇ ਬ੍ਰੇਕ ਮਾਰ ਦਿੰਦੇ, ਚੱਲ ਧੀ ਨੂੰ ਲੈ ਦਈਏ, ਪੁੱਤਰ ਨੂੰ ਲੈ ਦਈਏ। ਫਿਰ ਤੁਸੀਂ ਤਾਂ ਰੱਬ ਵਰਗੇ ਹੀ ਹੋ ਨਾ। ਰੱਬ ਹੋਰ ਕਿੱਥੇ ਅਸੀਂ ਵੇਖਿਆ? ਰੱਬ ਤਾਂ ਮਨੁੱਖਾਂ 'ਚ ਹੀ ਵਸਦਾ, ਤੁਹਾਡੇ ਵਰਗੇ ਇਨਸਾਨਾਂ ਦੇ ਵਿੱਚ। ਹਾਂ, ਬੇਸ਼ੱਕ ਬਹੁਤ ਸਾਰੇ ਧੀਆਂ ਪੁੱਤ ਬਹੁਤ ਚੰਗੇ ਹੁੰਦੇ ਨੇ, ਉਹ ਆਪਣੇ ਮਾਪਿਆਂ ਦੀ ਕਦਰ ਕਰਦੇ ਨੇ, ਕਰਨੀ ਵੀ ਚਾਹੀਦੀ ਆ। ਉਹ ਧੀਆਂ ਪੁੱਤ ਤਾਂ ਹੋਰ ਵੀ ਕਰਮਾਂ ਵਾਲੇ ਨੇ ਜਿਹੜੇ ਇਮੋਸ਼ਨਲ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਫੀਲਿੰਗਸ ਹੁੰਦੀਆਂ ਨੇ, ਭਾਵਨਾਵਾਂ ਹੁੰਦੀਆਂ ਨੇ। ਜੇ ਉਹ ਆਪਣੇ ਮਾਂ ਨੂੰ, ਆਪਣੇ ਬਾਪ ਨੂੰ ਕਹਿ ਦੇਣ ਨਾ ਕਿ ਤੁਸੀਂ ਸਾਡੇ ਲਈ ਬਹੁਤ ਕੁਝ ਕੀਤਾ, ਬਹੁਤ ਕੁਝ ਕਰ ਰਹੇ ਹੋ, ਮਾਂ ਨੂੰ ਇੰਜ ਵੇਖਿਓ ਜਿਵੇਂ ਰੱਬ ਨਹੀਂ ਰੋ ਪੈਂਦਾ, ਐਵੇਂ ਹੋ ਜਾਏਗਾ। ਮਾਂ ਅੱਖਾਂ ਭਰ ਕੇ ਕਹਿ ਦੇਊਗੀ, ਬਾਪ ਅੱਖਾਂ ਭਰ ਕੇ ਕਹਿ ਦਊ, ਨਹੀਂ ਪੁੱਤ, ਅਸੀਂ ਕੀ ਕੀਤਾ, ਸਾਰੀ ਦੁਨੀਆ ਕਰਦੀ ਆ, ਸਾਡਾ ਵੀ ਫਰਜ਼ ਹੈ। ਕਿੰਨਾ ਵੱਡਾ ਦਿਲ ਦਰਿਆ ਮਾਂ ਬਾਪ ਦਾ, ਕਿੰਨਾ ਵੱਡਾ ਉਹਨਾਂ ਦੇ ਵਿੱਚ ਸਬਰ ਸੰਤੋਖ ਹੁੰਦਾ। ਇਹ ਚੀਜ਼ਾਂ ਨੂੰ ਮਹਿਸੂਸ ਕਰਨਾ ਚਾਹੀਦਾ। ਜੇ ਧੀਆਂ ਪੁੱਤਰ ਤੇ ਮਾਂ ਬਾਪ ਇੱਕ ਦੂਜੇ ਦੇ ਪ੍ਰਤੀ ਇਹ ਭਾਵਨਾ ਰੱਖਣ ਨਾ, ਤੇ ਫਿਰ ਉਹ ਘਰ ਜਿਹੜਾ ਨਾ, ਉਹ ਘਰ ਨਹੀਂ ਹੁੰਦਾ, ਉਹ ਸਵਰਗ ਹੁੰਦਾ। ਉਸ ਘਰ ਵਿੱਚ ਜੀ ਕਰਦਾ ਵੀ ਹਰ ਵੇਲੇ ਆਪਣੇ ਘਰ 'ਚ ਰਹੀਏ, ਆਪਣੇ ਪਰਿਵਾਰ 'ਚ ਰਹੀਏ, ਬੱਚਿਆਂ 'ਚ ਰਹੀਏ, ਜਿੱਥੇ ਸਾਨੂੰ ਇੰਨਾ ਸਕੂਨ ਮਿਲਦਾ। ਤੇ ਜਿਸ ਘਰ ਵਿੱਚ ਭਾਵਨਾਵਾਂ ਨਾ ਹੋਣ, ਜਿਸ ਘਰ ਵਿੱਚ ਪਿਆਰ ਨਾ ਹੋਵੇ, ਜਿੱਥੇ ਘਰ 'ਚ ਫੀਲਿੰਗ ਨਾ ਹੋਣ, ਉਸ ਘਰ 'ਚ ਜਾਣ ਨੂੰ ਵੀ ਨਹੀਂ ਜੀ ਕਰਦਾ। ਉਹ ਘਰ ਵੱਢਣ ਵੱਢਣ ਪੈਂਦਾ ਆ ਤੇ ਮਨ ਵੀ ਉਦਾਸ ਤੇ ਦੁਖੀ ਹੋ ਜਾਂਦਾ ਆ। ਤੇ ਮੈਂ ਆਸ ਕਰਦਾ ਕਿ ਬਹੁ ਗਿਣਤੀ ਲੋਕ ਚੰਗੇ ਨੇ। ਆਪਣੇ ਬੱਚਿਆਂ ਨੂੰ ਸਾਨੂੰ ਦੱਸਣਾ ਚਾਹੀਦਾ, ਸਾਡਾ ਫਰਜ਼ ਬਣਦਾ, ਕਿਉਂਕਿ ਇਹ ਚੀਜ਼ਾਂ ਨਾ ਤਾਂ ਸਕੂਲ 'ਚ ਪੜ੍ਹਾਈਆਂ ਜਾਂਦੀਆਂ ਨੇ, ਨਾ ਕਾਲਜ, ਨਾ ਯੂਨੀਵਰਸਿਟੀ 'ਚ ਪੜ੍ਹਾਈਆਂ ਜਾਂਦੀਆਂ ਨੇ, ਨਾ ਕਿਸੇ ਸਮਾਗਮ 'ਚ ਗੱਲ ਕੀਤੀ ਜਾਂਦੀ ਆ। ਜੇ ਅਸੀਂ ਇਹਨਾਂ ਗੱਲਾਂ ਤੇ ਗੱਲ ਕਰਾਂਗੇ ਤਾਂ ਕੁਦਰਤੀ ਗੱਲ ਸਾਡੇ ਵਿੱਚ, ਸਾਡੇ ਪਰਿਵਾਰਾਂ 'ਚ ਆਪਸੀ ਪਿਆਰ, ਮੁਹੱਬਤ, ਸਤਿਕਾਰ ਵਧੇਗਾ। ਆਓ ਰਲ ਮਿਲ ਕੇ ਹਰ ਇੱਕ ਦੇ ਧੀ ਪੁੱਤ ਨੂੰ ਚੰਗੀ ਸਿੱਖਿਆ ਦਈਏ, ਹਰ ਇੱਕ ਦੇ ਧੀ ਪੁੱਤ ਨੂੰ ਦੱਸੀਏ ਕਿ ਮਾਂ ਬਾਪ ਸਭ ਤੋਂ ਪਹਿਲਾਂ, ਬਾਕੀ ਕੰਮ ਬਾਅਦ 'ਚ ਹੋਣੇ ਚਾਹੀਦੇ ਨੇ। ਜੇ ਅਸੀਂ ਮਾਂ ਬਾਪ ਦਾ ਸਤਿਕਾਰ ਕਰਾਂਗੇ, ਮਾਂ ਬਾਪ ਸਾਡਾ ਸਤਿਕਾਰ ਕਰਨਗੇ, ਜ਼ਿੰਦਗੀ ਬਿਹਤਰ ਆ। ਹੋ ਸਕਦਾ ਕੁਝ ਮਾਂ ਬਾਪ ਚੰਗੇ ਨਾ ਹੋਣ, ਹੋ ਸਕਦਾ ਕੁਝ ਮਾਂ ਬਾਪ ਦੀਆਂ ਕਮਜ਼ੋਰੀਆਂ ਹੋਣ, ਕਿਸੇ ਮਾਂ ਬਾਪ ਦੀ ਆਰਥਿਕਤਾ ਦਾ ਕਾਰਨ ਹੋਵੇ, ਉਹ ਇੱਕ ਅਲੱਗ ਵਿਸ਼ਾ ਹੈ। ਆਪਣਾ ਵਿਸ਼ਾ ਇਹ ਹੈ ਕਿ ਆਪਾਂ ਨੂੰ ਮਾਪਿਆਂ ਨੂੰ ਇੰਜ ਨਹੀਂ ਕਹਿਣਾ ਚਾਹੀਦਾ। ਜੇ ਸਾਡੀ ਉਹਨਾਂ ਨਾਲ ਬਣਦੀ ਆ ਤਾਂ ਵੀ ਠੀਕ, ਨਹੀਂ ਬਣਦੀ ਤਾਂ ਵੀ ਠੀਕ ਆ। ਜੇ ਬਣਦੀ ਆ ਤੇ ਫਿਰ ਤਾਂ ਸਭ ਹੀ ਵਧੀਆ ਆ। ਬਾਕੀ ਇੱਕ ਦੂਜੇ ਦੀ ਇੱਜ਼ਤ ਮਾਣ ਕਰਨਾ ਹੀ ਚਾਹੀਦਾ। ਜਿਹੜੇ ਬੱਚੇ ਕਰਦੇ ਨੇ ਤੇ ਜ਼ਿੰਦਗੀ 'ਚ ਸੁੱਖ ਲੈਂਦੇ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।